ਜਿੰਦਾਬਾਦ! ਡਰਾਈਵਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਡਰਾਈਵਰ ਏਕਤਾ ਜਿੰਦਾਬਾਦ! ਭਾਰਤ ਸਰਕਾਰ ਮੁਰਦਾਬਾਦ! ਭਾਰਤ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਕਾਲਾ ਕਾਨੂੰਨ ਰੱਦ ਕਰੋ! ਕਾਲਾ ਕਾਨੂੰਨ ਰੱਦ ਕਰੋ! ਕਾਲੇ ਕਾਨੂੰਨ ਰੱਦ ਕਰੋ! ਡਰਾਈਵਰ ਏਕਤਾ ਜਿੰਦਾਬਾਦ! ਡਰਾਈਵਰ ਏਕਤਾ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਚੜੂਨੀ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਿੰਦਾਬਾਦ! ਪੱਗੜੀ ਸੰਭਾਲ ਜੱਟਾ ਲਹਿਰ ਜਿੰਦਾਬਾਦ!
ਜਥੇਬੰਦੀਆਂ ਵੱਲੋਂ ਡਰਾਈਵਰਾਂ ਨੂੰ ਸਮਰਥਨ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਅੱਜ ਸਾਡੀ ਭਾਰਤੀ ਕਿਸਾਨ ਯੂਨੀਅਨ ਚੜੂਨੀ ਦੀ ਟੀਮ ਇੱਥੇ ਆਈ ਹੋਈ ਹੈ। ਸਾਡੇ ਪ੍ਰਧਾਨ ਜਿਹੜੇ ਸੂਬਾ ਪ੍ਰਧਾਨ ਆ ਅਮਰੀਕ ਸਿੰਘ ਸੀਕਰੀ, ਉਹ ਆ ਰਹੇ ਆ। ਇੱਥੇ ਡਰਾਈਵਰਾਂ ਦਾ ਜਿਹੜਾ ਚੱਲਦਾ ਪਿਆ ਆ ਕੱਲ੍ਹ ਦਾ ਮੁੱਦਾ ਕਿ ਇਹਨਾਂ ਦਾ ਜਿਹੜਾ ਕਾਨੂੰਨ ਸੈਂਟਰ ਗੌਰਮੈਂਟ ਨਾਲ ਜਿਹੜੇ ਪਾਸ ਕੀਤੇ ਆ, ਉਹਦੇ ਵਿੱਚ ਬਹੁਤ ਨੁਕਸਾਨ ਹੈ। ਡਰਾਈਵਰ ਆ ਕੇ ਆਪਣੇ ਧਰਨਿਆਂ 'ਤੇ ਸਾਰੇ ਬੈਠੇ ਹੋਏ ਆ। ਅਸੀਂ ਡਰਾਈਵਰਾਂ ਦਾ ਸਮਰਥਨ ਪੂਰਾ ਕਰਦੇ ਹਾਂ ਔਰ ਜਿੰਨਾ ਚਿਰ ਇਹ ਆਪਣੇ ਜਿਹੜੇ ਕਾਨੂੰਨ ਆ ਜਿਹੜੇ ਵਾਪਸ ਨਹੀਂ ਲੈਂਦੇ, ਓਨਾ ਚਿਰ ਅਸੀਂ ਡਟ ਕੇ ਇਹਨਾਂ ਦੇ ਨਾਲ ਇੱਥੇ ਖੜ੍ਹੇ ਹਾਂ। ਅਤੇ ਕੱਲ੍ਹ ਨੂੰ ਇੱਥੇ ਹੋਰ ਵੀ ਤੁਹਾਨੂੰ ਸਾਡੇ ਜਿੰਨੇ ਵੀ ਪ੍ਰਧਾਨ ਆ ਪੰਜਾਬ ਦੇ, ਜੋ ਚੜੂਨੀ ਦੇ ਜਿਹੜੇ ਸਾਡੇ ਪ੍ਰਧਾਨ ਆ ਦਿਲਬਾਗ ਸਿੰਘ ਗਿੱਲ, ਕੱਲ੍ਹ ਨੂੰ ਉਹ ਵੀ ਆ ਰਹੇ ਆ। ਹੋਰ ਵੀ ਸਾਡੇ ਵੱਧ ਤੋਂ ਵੱਧ ਜਿੰਨੇ ਵੀ ਸੂਬਿਆਂ ਦੇ ਪ੍ਰਧਾਨ ਆ, ਸਾਰੇ ਕੱਲ੍ਹ ਆ ਰਹੇ ਆ। ਅਤੇ ਅਸੀਂ ਇੱਥੇ ਪੂਰਾ ਆਪਣੇ ਇਹਨਾਂ ਦਾ ਡਰਾਈਵਰਾਂ ਦਾ ਸਮਰਥਨ ਕਰਾਂਗੇ, ਕਿਉਂਕਿ ਇਹ ਇੱਕ ਵਿਚਾਰੇ ਗਰੀਬ ਘਰਾਂ ਦੇ ਸਾਰੇ ਡਰਾਈਵਰ ਹੈ। ਇਹਨਾਂ ਨਾਲ ਕੀ ਰੋਡ 'ਤੇ ਜਾਂਦੇ ਕਿਸੇ ਨਾਲ ਵੀ ਹਾਦਸਾ ਹੋ ਸਕਦਾ ਹੈ। ਇਹ ਇਕੱਲਾ ਹੁਣ ਜੇ ਕੋਈ ਗੱਡੀ ਵਾਲਾ ਕੋਈ ਵੀ ਕੁਛ ਕਰਦਾ, ਮੁੜ ਕੇ ਵੱਡੀ ਗੱਡੀ ਵਾਲੇ ਦਾ ਕਸੂਰ ਕੱਢਦੇ ਆ। ਇਸ ਲਈ ਸਾਡੀ ਸੈਂਟਰ ਗੌਰਮੈਂਟ ਨੂੰ ਅਤੇ ਪੰਜਾਬ ਗੌਰਮੈਂਟ ਨੂੰ ਬੇਨਤੀ ਹੈ ਕਿ ਇਹ ਜਿਹੜੇ ਕਾਨੂੰਨ ਹੈ ਆਪਣੇ ਵਾਪਸ ਲਏ ਜਾਣ। ਜੇ ਇਹ ਵਾਪਸ ਨਹੀਂ ਲੈਂਦੇ ਤਾਂ ਸਾਡੇ ਜਿਹੜੇ ਧਰਨੇ ਆ ਇਹ ਲਗਾਤਾਰ ਇੱਦਾਂ ਹੀ ਚੱਲਦੇ ਰਹਿਣਗੇ।
ਠੀਕ। ਫਿਰ ਧਰਨੇ ਤੇ ਬਹਿਣਾ ਪੈ ਗਿਆ, ਕੀ ਚੱਕਰ ਕਾਰਨ ਬਣ ਗਿਆ ਦੁਬਾਰਾ ਜਿਹੜਾ ਧਰਨੇ ਤੇ ਬਹਿਣਾ ਪੈ ਗਿਆ?
ਮੈਂ ਜੀ ਸਤਿ ਸ਼੍ਰੀ ਅਕਾਲ, ਧੰਨਵਾਦ ਤੁਹਾਡਾ ਜੀ ਚੈਨਲ ਵਾਲਿਆਂ ਦਾ। ਧਰਨੇ ਤੇ ਅਸੀਂ ਇਸ ਕਰਕੇ ਬੈਠੇ ਹਾਂ, ਜਿਹੜੀ ਕੇਂਦਰ ਦੀ ਬੀਜੇਪੀ ਸਰਕਾਰ ਆ ਉਹਨੇ ਕਾਲਾ ਕਾਨੂੰਨ ਲਿਆਂਦਾ, ਜਿਹਦੇ ਵਿੱਚ 7 ਲੱਖ ਰੁਪਈਆ ਜੁਰਮਾਨਾ ਤੇ 10 ਸਾਲ ਦੀ ਸਜ਼ਾ ਆ। ਉਹ ਹਰ ਇੱਕ ਡਰਾਈਵਰ ਤੇ ਲਾਗੂ ਹੈ, ਚਾਹੇ ਉਹ ਮੋਟਰਸਾਈਕਲ ਦਾ ਡਰਾਈਵਰ ਆ, ਚਾਹੇ ਕਾਰ ਦਾ, ਚਾਹੇ ਉਹ ਕਿਸੇ ਟੈਂਪੂ ਦਾ, ਕਿਸੇ ਬੱਸ ਦਾ, ਕਿਸੇ ਟਰੱਕ ਦਾ, ਕਿਸੇ ਟਿੱਪਰ ਦਾ।
ਉਹ ਇੱਕ ਮਾਰੂ ਕਾਨੂੰਨ ਹੈ, ਜਿਹਦੇ ਕਰਕੇ ਸਾਨੂੰ ਮਤਲਬ ਆਮ ਜ਼ਿੰਦਗੀ ਦੇ ਵਿੱਚ ਬਹੁਤ ਪ੍ਰਭਾਵ ਪਏਗਾ। ਮੈਂ ਇੱਕ ਛੋਟੀ ਜਿਹੀ ਗੱਲ ਦੱਸਾਂ, ਜੇ ਕਿਸੇ ਡਰਾਈਵਰ ਦਾ ਮੰਨ ਲਓ ਇਹ ਕਾਨੂੰਨ ਦੇ ਮੁਤਾਬਕ ਉਹਨੂੰ ਸਜ਼ਾ ਹੋ ਜਾਂਦੀ ਹੈ 10 ਸਾਲ, ਕਿਸੇ ਬੰਦੇ ਦੇ 10 ਸਾਲ ਜ਼ਿੰਦਗੀ ਚੋਂ ਚਲੇ ਜਾਣੇ ਕੋਈ ਛੋਟੀ ਗੱਲ ਨਹੀਂ। ਅਸੀਂ ਇਹ ਨਹੀਂ ਕਹਿੰਦੇ ਵੀ ਜੇ ਕਿਸੇ ਦੀ ਗਲਤੀ ਕੋਈ ਹੁੰਦੀ ਉਹਨੂੰ ਸਜ਼ਾ ਨਾ ਦਿਓ, ਦਿਓ ਜੋ ਕਾਨੂੰਨ ਪਹਿਲਾਂ ਬਣੇ ਨੇ ਦਿਓ, ਪਰ ਇਹ ਕਾਨੂੰਨ ਥੋਪਿਆ ਜਾਣਾ ਹਰ ਇੱਕ ਕੇਸ ਦੇ ਵਿੱਚ, ਕਿਉਂਕਿ ਸਾਡਾ ਜੋ ਪ੍ਰਸ਼ਾਸਨ ਹੁੰਦਾ ਜਾਂ ਸਾਡੇ ਵਕੀਲ ਹੁੰਦੇ ਨੇ, ਜਿਹੜੀ ਕੁੰਡੀ ਉਹਨਾਂ ਕੋਲ ਫਸ ਜਾਂਦੀ ਬਸ ਫਿਰ ਉਹਦੇ 'ਤੇ ਹੀ ਉਹ ਕੰਮ ਕਰਦੇ ਨੇ। ਤੇ ਸਾਨੂੰ ਆਉਣ ਵਾਲੇ ਸਮੇਂ 'ਚ ਖਾਸ ਕਰਕੇ ਟਰਾਂਸਪੋਰਟਰਾਂ ਨੂੰ, ਡਰਾਈਵਰਾਂ ਦੀ ਪਹਿਲਾਂ ਹੀ ਬੜੀ ਦਿੱਕਤ ਹੈ ਤੇ ਆਉਣ ਵਾਲੇ ਸਮੇਂ 'ਚ ਬਹੁਤ ਜ਼ਿਆਦਾ ਆ ਜਾਣੀ ਹੈ। ਅੱਜ ਤੇ ਸਮੱਸਿਆ ਸਾਡੀ ਆ, ਪਰ ਇਹ ਕੱਲ੍ਹ ਨੂੰ ਸਰਕਾਰਾਂ ਦੀ ਬਣ ਜਾਣੀ ਹੈ। ਬੇਸਮਝੀ 'ਚ ਲਏ ਹੋਏ ਫੈਸਲੇ ਕਈ ਮੌਕੇ ਗਲ ਦੀ ਹੱਡੀ ਬਣ ਜਾਂਦੇ ਆ। ਤੇ ਅਸੀਂ ਜੇ ਵਿਲਕਦੇ ਹਾਂ, ਅਸੀਂ ਇਕੱਲੇ ਆਪਣੇ ਵਾਸਤੇ ਨਹੀਂ, ਅੱਜ ਲੋਕਾਂ ਨੂੰ ਅਵੇਅਰਨੈਸ ਨਹੀਂ ਹੈਗੀ, ਲੋਕੀ ਸਮਝਦੇ ਨਹੀਂ ਹੈਗੇ। ਜਿੱਦਣ ਇਸ ਕਾਨੂੰਨ ਦੀ ਲੋਕਾਂ ਨੂੰ ਸਮਝ ਲੱਗਣੀ ਹੈ, ਉਦਣ ਲੋਕਾਂ ਚੀਕਾਂ ਮਾਰਨੀਆਂ। ਬਾਕੀ ਜਿਹੜੀ ਸਾਡੀ ਹੜਤਾਲ ਹੈ, ਅਸੀਂ ਆਮ ਮਤਲਬ ਜਿਹੜੇ ਹੈਗੇ ਆ ਟਰਾਂਸਪੋਰਟਰ, ਅਸੀਂ ਸਾਡੇ ਡਰਾਈਵਰ ਜਾਂ ਖੁਦ ਅਸੀਂ ਟਰੱਕ ਖੜ੍ਹੇ ਕਰ ਦਿੱਤੇ ਨੇ ਜਾਂ ਟਿੱਪਰ ਖੜ੍ਹੇ ਕਰ ਦਿੱਤੇ ਨੇ, ਤੇ ਅਸੀਂ ਚਾਹੁੰਦੇ ਹਾਂ ਵੀ ਅਸੀਂ ਆਪਣੇ ਲੋਕਾਂ ਨੂੰ ਅਵੇਅਰ ਕਰੀਏ, ਜਾਗਰੂਕ ਕਰੀਏ ਤੇ ਇਸ ਕਾਲੇ ਕਾਨੂੰਨ ਤੋਂ ਆਪਣੇ ਲੋਕਾਂ ਨੂੰ ਨਿਜਾਤ ਦਿਵਾ ਸਕੀਏ। ਤੇ ਜਿਹੜੀ ਬੀਜੇਪੀ ਸਰਕਾਰ ਆ, ਕੇਂਦਰ ਸਰਕਾਰ ਜਿਹੜੀ ਕਾਲਾ ਕਾਨੂੰਨ ਲੈ ਕੇ ਆਈ ਆ, ਉਹ ਆਪਣਾ ਵਾਪਸ ਲੈਣ। ਤੁਸੀਂ ਸੁਣਿਆ ਹੋਣਾ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਦੱਸਣਾ ਚਾਹੁੰਦਾ, ਅਟਕਲਾਂ ਕੱਲ੍ਹ ਦੀਆਂ ਆ ਰਹੀਆਂ ਵੀ ਹੜਤਾਲ ਖਤਮ ਹੋ ਗਈ। ਕੋਈ ਹੜਤਾਲ ਕਿਤੇ ਖਤਮ ਨਹੀਂ ਹੋਈ, ਹੜਤਾਲਾਂ ਜਾਰੀ ਨੇ। ਸਾਡੇ ਆਲ ਟਰੱਕ ਆਪਰੇਟਰ ਯੂਨੀਅਨਾਂ ਵੱਲੋਂ ਜਿਹੜਾ ਅੱਜ ਬਹੁਤ ਵੱਡਾ ਜਿਹੜਾ ਵਿਰੋਧ ਆ ਜਲੰਧਰ ਦੇ ਵਿੱਚ ਕੀਤਾ ਜਾ ਰਿਹਾ। 5 ਤਰੀਕ ਤੋਂ ਅਸੀਂ ਫਿਲੌਰ ਵਾਲਾ ਜਿਹੜਾ ਟੋਲ ਪਲਾਜ਼ਾ ਪੁਲ ਆ, ਉੱਥੋਂ ਬੰਦ ਕਰਨ ਜਾ ਰਹੇ ਹਾਂ, ਸਮੁੱਚੀ ਟ੍ਰੈਫਿਕ ਬੰਦ ਕਰਨ ਜਾ ਰਹੇ ਹਾਂ। ਇਹ ਤੇ ਜਿਹੜੇ ਸਾਡੇ ਧਰਨੇ ਨੇ, ਇਹ ਤੇ ਸਿਰਫ ਅਸੀਂ ਅਵੇਅਰਨੈਸ ਵਾਸਤੇ, ਆਪਣੇ ਉਜਾਗਰ ਕਰਨ ਵਾਸਤੇ, ਜਿਹੜੇ ਸਾਡੇ ਟਰੱਕ ਡਰਾਈਵਰ ਨੇ ਜਿੰਨੇ ਵੀ, ਉਹਨਾਂ ਨੂੰ ਅਸੀਂ ਸਮਝਾਉਂਦੇ ਹਾਂ। ਜੇ ਕੋਈ ਲਾਗੋਂ ਦੀ ਲੰਘਦਾ ਤੇ ਉਹਨੂੰ ਡੱਕ ਕੇ ਸਮਝਾਉਂਦੇ ਹਾਂ ਵੀ ਇਹ ਕੰਮ ਨਾ ਕਰੋ ਤੇ ਸਾਡੀ ਜਿਹੜੀ ਗਰੋਥ ਆ ਉਹ ਵੱਧ ਸਕੇ, ਤਾਂ ਜੋ ਇਹ ਸਰਕਾਰਾਂ ਦੇ ਜਿਹੜੇ ਕਾਲੇ ਕਾਨੂੰਨ ਨੇ ਵਾਪਸ ਹੋ ਸਕਣ ਜੀ। ਤੇ
ਜੇਕਰ ਹੁਣ ਵੀ ਇਹ ਧਰਨਾ ਜਿਹੜਾ ਤੁਹਾਡਾ ਨਹੀਂ ਸਰਕਾਰ ਸੁਣਵਾਈ ਕਰਦੀ ਤਾਂ ਅਗਲੀ ਰਣਨੀਤੀ ਕੀ ਹੋਏਗੀ?
ਵੇਖੋ ਜੀ, ਅਗਲੀ ਰਣਨੀਤੀ ਜਿੱਦਾਂ ਮੈਂ ਤੁਹਾਨੂੰ ਦੱਸ ਹੀ ਚੁੱਕਿਆ ਵੀ ਸਾਡੇ ਆਲ ਟਰੱਕ ਆਪਰੇਟਰ ਯੂਨੀਅਨ ਜਿਹੜੀ ਹੈਗੀ ਪੰਜਾਬ, ਜਿਹਦੇ ਸਾਡੇ ਪ੍ਰਧਾਨ ਹੈਪੀ ਸੰਧੂ ਨੇ, ਮੈਨੂੰ ਹੁਣੇ ਹੀ ਮੈਸੇਜ ਇੱਕ ਆਇਆ, ਸ਼ਾਇਦ ਉਹਨਾਂ ਦੀ ਅਰੈਸਟ ਪਾਈ ਜਾ ਰਹੀ ਆ। ਤੇ ਕੋਈ ਗੱਲ ਨਹੀਂ, ਇਹ ਭਰ ਲੈਣ ਜੇਲ੍ਹਾਂ, ਅਸੀਂ ਤਿਆਰ ਹਾਂ। ਇਹ ਤਸ਼ੱਦਦ ਕਰਨ, ਅਸੀਂ ਝੱਲਣ ਨੂੰ ਤਿਆਰ ਹਾਂ, ਅਸੀਂ ਜੇਲ੍ਹਾਂ ਭਰਨ ਨੂੰ ਤਿਆਰ ਹਾਂ, ਜਿੱਥੋਂ ਤੱਕ ਸਾਡੇ ਕੋਲ ਹੋਇਆ ਅਸੀਂ ਇਸ, ਕਿਉਂਕਿ ਇਹ ਜਿਹੜਾ ਕਾਨੂੰਨ ਹੈ ਸੈਂਟਰ ਨੇ ਬਣਾਇਆ, ਸਾਨੂੰ ਤੇ ਸਾਡੀ ਜਿਹੜੀ ਮੌਜੂਦਾ ਸਰਕਾਰ ਹੈ ਜਿਹੜੀ ਆਮ ਪਾਰਟੀ ਦੀ ਹੈ, ਇਹ ਇਹਨਾਂ ਨੂੰ ਸਾਡਾ ਸਾਥ ਦੇਣਾ ਚਾਹੀਦਾ ਸੀ, ਪਰ ਨਹੀਂ, ਇਹ ਉਲਟਾ ਉਹਨਾਂ ਦੀ ਚਾਪਲੂਸੀ ਕਰਨ ਦੇ ਮੁਤਾਬਕ ਸਾਡੇ ਨੁਮਾਇੰਦਿਆਂ ਨੂੰ ਮਤਲਬ ਅੰਦਰ ਧੱਕਣ ਦੀ ਕੋਸ਼ਿਸ਼ ਕਰ ਰਹੇ ਨੇ।
ਸਾਨੂੰ ਵੀ ਫੋਨ ਆਉਂਦੇ, ਸਾਨੂੰ ਵੀ ਪਰੇਸ਼ਾਨ ਕੀਤਾ, ਜਦ ਕਿ ਸਾਡਾ ਅੱਜ ਤੱਕ ਤੁਸੀਂ ਦੱਸ ਦਿਓ, ਸਾਡਾ ਤੀਜੇ ਦਿਨ 'ਚ ਅੱਜ ਪ੍ਰਵੇਸ਼ ਕਰ ਚੁੱਕਾ ਇਹ ਧਰਨਾ। ਕਿਸੇ ਵੀ ਅਸੀਂ ਰਾਹਗੀਰ ਨੂੰ ਜਾਂ ਕਿਸੇ ਰਸਤੇ ਨੂੰ ਬਲੌਕ ਨਹੀਂ ਕੀਤਾ। ਜਿੱਦਣ ਅਸੀਂ ਕਰਨਾ, ਜੇ ਅਸੀਂ 5 ਨੂੰ ਕਰਨਾ ਤੇ ਪਹਿਲਾਂ ਦੱਸ ਰਹੇ ਹਾਂ, ਜਿੱਥੋਂ ਕਰਨਾ ਉਹ ਵੀ ਦੱਸ ਰਹੇ ਹਾਂ। ਤੇ ਇਹਦੇ 'ਚ ਅਲਟੀਮੇਟਮ ਅਸੀਂ ਸਰਕਾਰ ਨੂੰ ਪਹਿਲਾਂ ਹੀ ਦਿੱਤੇ ਆ। ਬਾਕੀ ਸਾਨੂੰ ਇਹ ਜਿਹੜੇ ਡਰਾਮੇ ਕਰ ਕਰ ਦੱਸਦੇ ਜੀ ਅਸੀਂ 15 ਦਿਨ ਦੇ ਦਿਓ, 10 ਦਿਨ ਦੇ ਦਿਓ, ਮਹੀਨਾ ਦੇ ਦਿਓ, ਮੁੜ ਕੇ ਫੇਰ ਇਹੀ ਹਾਲ ਹੋਣੇ ਆ। ਕਿਸੇ ਨੇ ਕਿਸੇ ਦੀ ਸੁਣਵਾਈ ਨਹੀਂ ਕਰਨੀ। ਜੇ ਅਸੀਂ ਹੁਣ ਅੱਜ ਸਟ੍ਰਾਈਕ ਤੇ ਬੈਠੇ ਹਾਂ, ਅੱਜ ਸਾਡੇ 10 ਦਿਨ ਲੱਗ ਜਾਣ, ਮਹੀਨਾ ਲੱਗ ਜੇ, 2 ਮਹੀਨੇ ਲੱਗ ਜਾਣ, ਸਾਨੂੰ ਕੋਈ ਟੈਨਸ਼ਨ ਨਹੀਂ। ਅਸੀਂ ਵਾਪਸ ਕਰਾ ਕੇ ਕਾਲੇ ਕਾਨੂੰਨ ਤੇ ਫੇਰ ਹੀ ਹੜਤਾਲਾਂ ਖੁੱਲ੍ਹਣੀਆਂ। ਜਿੱਦਾਂ ਸਾਡੇ ਕਾਲੇ ਕਾਨੂੰਨ ਬਣ ਕੇ ਮਤਲਬ ਆਇਆ ਜੀ, ਇਹ ਕਾਲਾ ਕਾਨੂੰਨ ਬਣ ਗਿਆ, ਜਿਨ੍ਹਾਂ ਨੇ ਬਣਾਇਆ ਉਹ ਆਪਣੇ ਮੂੰਹੋਂ ਕਹਿਣਗੇ ਵੀ ਇਹ ਭੰਗ ਕਰਤਾ ਜਾਂ ਅਸੀਂ ਕੈਂਸਲ ਕਰਤਾ, ਫੇਰ ਸਾਡੀ ਕਿਸੇ ਨਾਲ ਕੋਈ ਸਹਿਮਤੀ ਨਹੀਂ। ਜੇ ਕਿਸੇ ਸੰਸਥਾ ਦੀ, ਕਿਸੇ ਪਾਰਟੀ ਦੀ ਜਾਂ ਕਿਸੇ ਹੋਰ ਕਿਸੇ ਵੀ ਟਰਾਂਸਪੋਰਟ ਲਾਈਨ ਦੀ ਕਿਸੇ ਦੀ ਕੋਈ ਹੋਏਗੀ, ਉਹਦੀ ਕੋਈ ਮਜਬੂਰੀ ਹੋਏਗੀ ਜਾਂ ਕੋਈ ਕਾਰਨ ਹੋਏਗਾ। ਜਿਹੜੀ ਆਲ ਟਰੱਕ ਆਪਰੇਟਰ ਯੂਨੀਅਨ ਹੈਗੀ, ਉਹਨਾਂ ਦੀ ਕੋਈ ਸਹਿਮਤੀ ਨਹੀਂ ਹੈਗੀ ਔਰ ਅਸੀਂ ਨਿਸ਼ਚਲ ਹੜਤਾਲ ਤੇ ਹਾਂ। ਨਾ ਸਾਡੀਆਂ ਯੂਨੀਅਨਾਂ ਖੁੱਲ੍ਹਣਗੀਆਂ ਤੇ ਨਾ ਪੁਕਾਰਾਂ ਹੋਣਗੀਆਂ, ਨਾ ਕੰਮ ਚੱਲਣਗੇ। ਇਦਾਂ ਹੀ ਗਾਂਹ ਤੋਂ ਗਾਂਹ ਸਾਡੇ ਨਾਲ ਬੱਸਾਂ ਵਾਲਿਆਂ ਨੂੰ ਵੀ ਅਸੀਂ ਪ੍ਰਮੋਟ ਕਰ ਰਹੇ, ਜਿਹੜੀਆਂ ਬੱਸਾਂ ਚੱਲ ਰਹੀਆਂ ਨੇ ਉਹ ਵੀ ਬੰਦ ਹੋਣਗੀਆਂ, ਚਾਹੇ ਉਹ ਸਕੂਲ ਦੀਆਂ ਨੇ, ਚਾਹੇ ਉਹ ਆਮ ਜਨਤਾ ਨੂੰ, ਆਮ ਜਨਤਾ ਪ੍ਰਭਾਵਿਤ ਹੋਣੀ ਹੈ। ਪਰ ਅਸੀਂ ਲੋਕਾਂ ਵਾਸਤੇ ਹੀ ਇਹ ਆਵਾਜ਼ ਉਠਾਈ ਹੈ ਤੇ ਲੋਕਾਂ ਵਾਸਤੇ ਆਵਾਜ਼ਾਂ ਚੁੱਕਦੇ ਰਵਾਂਗੇ ਜੀ ਸਰਕਾਰਾਂ ਦੇ ਖਿਲਾਫ। ਸਤਿ ਸ਼੍ਰੀ ਅਕਾਲ।